ਬਿੱਤੀ ਰਾਤ ਜੋ ਕਟਨਾ ਵਾਪਰੀਏ ਉਹਨੇ ਹਰੀਕ ਨੂੰ ਹਿਲਾ ਕੇ ਰੱਖ ਦਿੱਤਾ ਤੇ ਸੂਚਨ ਵਾਸਤੇ ਮਜਬੂਰ ਕਰ ਦਿੱਤਾ ਹੈ ਕਿ ਇਹ ਇਹ ਉਹੀ ਸਾਡਾ ਪੰਜਾਬ ਜਿੱਥੇ ਅਸੀਂ ਨਿਰਭੈ ਹੋ ਕੇ ਡਰ ਰਹਿਤ ਵਾਤਾਵਰਨ ਦੇ ਵਿੱਚ ਰਹਿੰਦੇ ਸੀ ਤੇ ਲੋਕਾਂ ਨੂੰ ਪਤਾ ਸੀ ਕਿ कि ਜੇ ਕੋਈ ਕਿਸੇ ਤਰ੍ਹਾਂ ਦਾ ਕੋਈ ਜੁਰਮ ਕਰਨ ਦੀ ਕੋਸ਼ਿਸ਼ ਕਰੂ ਉਹਨੂੰ ਪ੍ਰਸ਼ਾਸਨ ਦਾ ਡਰਾ ਹੈ ਉਹਨੂੰ ਕਾਨੂੰਨ ਦਾ ਡਰਾ ਹੈ ਅਰ ਅੱਜ ਹਾਲਾਤ ਇਹ ਬਣੇ ਪਏ ਨੇ ਕਿ ਲੋਕ ਬਦਮਾਸ਼ਾਂ ਤੋਂ ਡਰਦੇ ਔਰ ਬਦਮਾਸ਼ਾਂ ਤੋਂ ਜਿਨ੍ਹਾਂ ਨੇ ਆਮ ਪਬਲਿਕ ਨੂੰ ਬਚਾਉਣਾ ਹੈ ਅੱਜ ਪੰਜਾਬ ਦੇ ਆਮਨ ਕਾਨੂੰਨ ਦੇ ਹਾਲਾਤ ਜਿਹੇ ਬਣ ਗਏ ਹੈ ਕਿ ਉਹ ਪੁਲਿਸ ਉਹ ਵੀ ਅੱਜ ਸੁਰੱਖਿਅਤ ਨਹੀਂ ਮਹਿਫੂਜ਼ ਨਹੀਂ ਔਰ ਖਾਸ ਕਰਕੇ ਆਪਣੀ ਡਿਊਟੀ ਕਰਦੇ ਸਮੇਂ ਵੀ ਉਹਨਾਂ ਨੇ ਕਦਾ ਜਿਤਨੀ ਸੋਚਿਆ ਹੋਣਾ ਕਿ ਸਾਡੇ ਨਾਲ ਅਜੇ ਹੀ ਕਠਨਾਵਾ ਵਾਪਰ ਸਕਦੀ ਤੇ ਇਸ ਤੋਂ ਪਹਿਲਾਂ ਵੀ ਬੁਲਸ ਦੇ ਨਾਲ ਬੜੀਆਂ ਕਠਨਾਵਾਵਾਂ ਜਿਹੜੀਆਂ ਨੇ ਪਿਛਲੇ ਸਮੇਂ 'ਚ ਵਾਪਰੀਆਂ ਨੇ ਪਰ ਜਿਸ ਦਿਲਵਦੀ ਦੇ ਨਾਲ ਬੀਤੀ ਰਾਤ ਥਾਣਾ ਗੋਇੰਦਵਾਲ ਦੇ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸੰਬੰਧਤ ਮਜੂਤਾ ਸਰਪੰਚ ਤੇ ਉਸ ਦੇ ਸਾਥੀਆਂ ਨੇ ਜੋ ਬਦਮਾਸ਼ੀ ਕੀਤੀ ਹੈ। ਔਰ ਸਾਡਾ ਹੀਰੇ ਵਰਗਾ ਸਾਡੇ ਪਰਿਵਾਰ ਦਾ ਮੈਂਬਰ ਸਾਡੇ ਸਾਬਕਾ ਸਰਪੰਚ ਸਦਾਰ ਕਸ਼ਮੀਰ ਸਿੰਘ ਜੀ ਇਸ ਰਹਾਲੀ ਬਲਟੋਹਾ ਦਾ ਹੁਣ ਹਾਰ ਪੁੱਤਰ ਅਬ ਇੰਸਪੈਕਟਰ ਚੰਜੀ ਸਿੰਜੜਾ ਆ ਉਹ ਬਦਮਾਸ਼ਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਔਰ ਸਪਤਾਵੇ ਹੰਕਾਰ ਵਿੱਚ ਹੰਕਾਰੇ ਹੋਏ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਸ਼ਿਕਾਰ ਔਰ ਜੋ ਹੁਣ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਿੰਡ ਦੇ ਵਿੱਚ ਸਰਪੰਚ ਨੇ ਤੇ ਉਹਦੇ ਸਾਥੀਆਂ ਨੇ ਇਕਦੁੱੜਤ ਮੇਜਕੀ ਹੋਈ ਸੀ। ਪਰ ਪੁਲਸ ਨੇ ਕੋਸ਼ਿਸ਼ ਕੀਤੀ। ਨਿੱਕ ਦਿਹਾੜੇ ਉਹਦਾ ਨਵੇਂ ਤੋਂ ਨਵਾਂ ਕਾਰਨਾਮਾ ਸਾਹਮਣੇ ਆਉਂਦਾ ਰਿਹਾ ਤੇ ਜੋ ਬੀਤੀ ਰਾਤੋਂ ਨੇ ਅੰਧਾਵ ਦਿੱਤਾ ਹੈ। ਉਹ ਨਿੰਦਾ ਉਂਦਾ ਦੇ ਨਾਲ ਨਹੀਂ ਸਰਦਾ। ਹੈਰਾਨੀ ਦੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਆਪਣੇ ਮਲਾਜਮ ਦੇ ਨਾਲ ਆਪਣੇ ਅਧਿਕਾਰੀ ਦੇ ਨਾਲ ਆਪਣੇ ਕਰਮਚਾਰੀ ਦੇ ਨਾਲ ਖੜਨ ਦੀ ਥਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ ਨਾਲ ਅਜਿਹਾ ਨਜ਼ਰ ਆ ਰਿਹਾ ਹੈ ਕਿ ਉਹਨਾਂ ਨੂੰ ਸત્તા ਘਾਰੀ ਧਿਰ ਦੇ ਨਾਲ ਜੁੜੇ ਹੋਏ ਸਰਪੰਚ ਦਾ ਨਾਂ ਲੈਂਦਿਆਂ ਹੋਏ ਵੀ ਡਰ ਲੱਗਦਾ ਕਿੱਥੇ ਜਾਵਾਂਗੇ ਔਰ ਮੈਂ ਅੱਜ ਆਪਣੇ ਪਰਿਵਾਰ ਦੇ ਨਾਲ ਸਰਦਾਰ ਕਸ਼ਮੀਰ ਸਿੰਘ ਜੀ ਜਿਹੜਾ ਸਾਡੇ ਫੇਰ ਰਹਾੜੀ ਜਿਹੜੀ ਬਲਟੋਹਾ ਪਿੰਡ ਦੀ ਇੱਕ ਪੰਚਾਇਤ ਹੈ ਉਹਨਾਂ ਦੇ ਨਾਲ ਆਪਣੇ ਦੁੱਖ ਸੰਜਿਆ ਕਰਕੇ ਨਿਕਲੇ ਆਏ ਬੜਾ ਭਾਵੁਕ ਮਾਹੌਲ ਹੈ ਬੜਾ ਸੌਖਾ ਸੀ ਜੱਟ ਅੱਜ ਉਹਦਾ ਲੱਕ ਟੁੱਟ ਗਿਆ ਕਿ ਸਾਡੇ ਸਾਰਿਆਂ ਵਾਸਤੇ ਵੀ ਬੜੀ ਪੀੜਾ ਆ ਇੱਕ ਚੀਜ਼ ਸ ਔਰ ਦੂਜੇ ਬੰਨੇ ਦੇਖੋ ਤੁਸੀਂ ਇੱਕ ਬੰਨੇ ਪੁਲਿਸ ਵੀ ਸੁਰੱਖਿਅਤ ਨਹੀਂ ਇਹ ਦੂਜੇ ਬੰਨੇ ਆਪਣੇ ਘਰ ਦੇ ਵਿੱਚ ਜਿੱਥੇ ਹਰ ਕੋਈ ਸੁਰੱਖਿਅਤ ਮਹਿਸੂਸ ਕਰਦਾ ਹੈ ਇੱਕ ਹਲਕਾ ਖਡੂਰ ਸਾਹਿਬ ਦੇ ਦੂਜੇ ਪਿੰਡ ਕੰਗ ਦੇ ਵਿੱਚ ਬੀਤੇ ਦਿਨ ਇੱਕ ਅੰਮ੍ਰਿਤਧਾਰੀ ਬੀਬੀ ਜਿਹੜੀਏ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ ਸਹਿਜ ਪਾਠ ਕਰ ਰਹੀ ਸੀ ਉਹਨੂੰ ਤਾਂ ਬੇਬੈਤ ਨੂੰ ਜਿਹੜਾ ਪਤਲੀ ਫਲਟਾ ਕਿ ਕੀ ਕਿਤੇ ਪੈ ਰਿਹਾ ਵਾਹ ਵੰਤਮਾਨ ਜੀ ਕਿ ਦਿੱਲੀ ਵਾਲਿਆਂ ਨੂੰ ਕੋਈ ਲੈਣ ਦੇ ਨਹੀਂ ਪੰਜਾਬ ਦੇ ਨਾਲ ਟਿੱਥੇ ਖੂਚ ਜਾਵੇ ਪੰਜਾਬ ਤੇ ਕੇਜਰੀਵਾਲਾ ਹੈ ਚਾਹ ਸ਼ੋਧਿਆ ਹੈ ਚਾਹ ਜੈਨ ਹੈ ਚਾਹ ਨਈਅਰ ਹੈ ਚਾਹ ਵੈਭੇ ਕੁਮਾਰ ਹੈ ਚਾਹ ਹੋਰ ਜਿਹੜੀ ਇੱਥੇ ਸੈਂਕੜਿਆਂ ਦੀ ਤਦਾਦ ਇੱਥੇ ਪਹੁੰਚ ਆ ਚੁੱਕੀ ਹੈ ਇਕ ਪੰਜਾਬ ਪੰਜਾਬੀਆਂ ਦਾ ਆ ਪੰਜਾਬੀਆਂ ਬਾਰੇ ਸੱਚ ਇਹਨਾਂ ਨੇ ਲੁੱਟ-ਪੁੱਟ ਕੇ ਇੱਥੋਂ ਚਲੇ ਜਾਣਾ ਹੈ ਇਹਨਾਂ ਦੀ ਖਿਦਮਤਦਾਰੀ 'ਚ ਨਾ ਲੱਗੇ ਰਹੋ ਪੰਜਾਬ ਵਾਲੇ ਪਾਸੇ ਵੀ ਧਿਆਨ ਦਿਓ ਅੱਜ ਪੰਜਾਬ ਜਿਸ ਕਿਦਾਰ ਤੇ ਚਲਾ ਗਿਆ ਹੈ ਜਿਸ ਬਾਪ ਦਾ ਪੁੱਤ ਜਿਹੜਾ ਆ ਅਣਾਈ ਮੁੱਤੇ ਪੁੱਰਸ ਦੀ ਡਿਊਟੀ ਦਾ ਫਰਜ਼ ਨਿਭਾਉਂਦੇ ਹੋਏ ਆ ਅੱਜ ਅੱਜ ਤੁਰ ਗਿਆ ਆ ਔਰ ਜਿੰਨਾ ਬੱਚਿਆਂ ਦਾ ਬਾਪ ਤੁਰ ਗਿਆ ਆ ਔਰ ਦੂਜੇ ਬਣੇ ਉਹ ਅਮਰਤਾਰੀ ਬੀਬੀ ਜਿਹੜੀ ਐ ਨੌਜਵਾਨ ਅਜੇ ਜ਼ਿੰਦਗੀ ਦੇ ਉਸ ਮੋੜ ਤੇ ਸੀ ਉਹ ਜਿਸ ਕਦਰ ਜਿਹੜਾ ਉਹਦਾ ਕਤਲ ਕੀਤਾ ਗਿਆ ਆ ਕੀ ਮੈਸੇਜ ਦੇਣਾ ਚਾਹੁੰਦੇ ਜੀ ਉਸ ਦਾ ਐਲਾਨ ਕਿ ਮੈਂ 1 ਕਰੋੜ ਰੁਪਿਆ ਦੇਵਾਂਗਾ ਇਹ ਗੱਲਾਂ ਜਿਹੜੀਆਂ ਨੇ ਦੋਕਾਂ ਨੂੰ ਜਾਨ ਮਾਲ ਸੁਰੱਖਿਅਤ ਚਾਹੀਦੀ ਨੰਬਰ 1 ਤੇ ਜਾਨ 2 ਨੰਬਰ ਤੇ ਮਾਲ ਮਾਲ ਕਿਥੇ ਸੁਰੱਖਿਅਤ ਹੈ ਹੀ ਨਹੀਂ ਜਾਨ ਵੀ ਜਿਹੜੀ ਹੁਣ ਖੇਡ ਬਣ ਗਈ ਹੈ ਸਾਡੇ ਕਰੋੜ ਨੂੰ ਕਿਹਨੇ ਕੱਟਣਾ ਹੈ ਸਾਡਾ ਬੱਚਾ ਲੈਣ ਦਿਓ ਤੇ ਤੁਹਾਨੂੰ 2 ਕਰੋੜ ਦੇ ਦਾਂਗੀ ਰੋਉਂਦਾ ਯਾਰ ਗੁੱਸਾ ਹੁੰਦਾ ਹੈ ਪਤਾ ਨਹੀਂ ਤੁਸੀਂ ਵੀ ਸ਼ਰਮ ਕਿੱਥੋਂ ਹੋ ਗਏ ਜੀ ਇੱਤਪਾ ਕਰੋ ਪੰਜਾਬ ਵਾਲੇ ਪਾਸੇ ਧਿਆਨ ਦਿਓ ਸਾਡੇ ਬੱਚੇ ਨੂੰ ਚਰਨਜੀਤ ਸਿੰਘ ਸਾਹਿਬ ਇੰਸਪੈਕਟਰ ਨੂੰ ਇਨਸਾਫ ਦਿਓ ਵਾਹਿਗੁਰੂ ਜੀ ਦਾ ਕਲਸਾ ਵਾਹਿਗੁਰੂ ਜੀ ਕੀ ਬੱਤ